ਉਹ ਇੱਕ ਪਿੰਡਾਂ 'ਚ ਆਪਣੇ ਬਾਬੇ ਬਹਿੰਦੇ ਆ ਅੱਡੇ ਤੇ ਜਾਂ ਸੱਥ 'ਚ ਕਹਿ ਸਕਦੇ ਆ ਹਨਾ, ਉਹਨਾਂ ਨੂੰ ਪੂਰੀ ਜਾਣਕਾਰੀ ਹੁੰਦੀ ਹੈ ਵੀ ਕਿਹੜਾ ਬੰਦਾ ਕਿਵੇਂ ਹੈ, ਕੌਣ ਕੀ ਕਰਦਾ ਹੈ, ਕਿਹਦੀ ਕਿਹਦੇ ਨਾਲ ਗੱਲਬਾਤ ਹੈ, ਉਹਨਾਂ ਬਾਰੇ ਗੱਲਬਾਤ ਹੈ। ਉਹ C C T V ਹੁੰਦੇ ਆ ਸਾਡੇ ਪਿੰਡਾਂ ਦੇ, ਹਰੇਕ ਪਿੰਡ 'ਚ ਹੀ ਹੁੰਦੇ ਆ। ਸ਼ੇਅਰ ਜ਼ਰੂਰ ਕਰਿਓ। ਹੋ ਤੜਕੀ ਬਹਿ ਜਾਣ ਰੋਟੀ ਖਾ ਕੇ ਬਾਬੇ ਕਈ ਅੱਡੇ ਤੇ ਆ ਕੇ, ਤੜਕੀ ਬਹਿ ਜਾਣ ਰੋਟੀ ਖਾ ਕੇ ਆ ਬਾਬੇ ਕਈ ਅੱਡੇ ਤੇ ਆ ਕੇ, ਫੁੱਲ ਨੌਲੇਜ ਨੇ ਰੱਖਦੇ, ਗੱਲ ਨਾ ਹੁੰਦੀ ਕੋਈ ਅਧੂਰੀ ਐ। ਆਹ C C T V, ਹਾਂ C C T V ਬਾਬੇ ਪਿੰਡ ਦੀ ਨੌਲੇਜ ਰੱਖਦੇ ਪੂਰੀ ਐ। ਓਏ ਆਹ C C T V, C C T V ਪਿੰਡਾਂ ਵਾਲੇ ਰੱਖਦੇ ਨੌਲੇਜ ਪੂਰੀ ਐ। ਓਏ ਆਹ C C T V। ਕੀ ਦੀ ਨੂੰਹ ਭਾਈ ਕੰਮ ਕਰਦੀ ਐ, ਕੀ ਦੀ ਰਹਿੰਦੀ ਵਿਹਲੀ, ਕੀ ਦੀ ਨਿੱਤ ਐ ਗੁਰੂ ਘਰ ਜਾਂਦੀ ਤੇ ਕੀ ਦੀ ਬਣ ਗਈ ਚੇਲੀ। ਕੀ ਦੀ ਨੂੰਹ ਭਾਈ ਕੰਮ ਐ ਕਰਦੀ ਤੇ ਕੀ ਦੀ ਰਹਿੰਦੀ ਵਿਹਲੀ, ਗੁਰੂ ਘਰੇ ਨਿੱਤ ਜਾਂਦੀ ਕਿਹੜੀ ਤੇ ਕਿਹੜੀ ਬਣ ਗਈ ਚੇਲੀ। ਸੱਸ ਨੂੰ ਕਿਹੜੀ ਪਾਣੀ ਨੀ ਪੁੱਛਦੀ ਤੇ ਕਿਹੜੀ ਕੁੱਟਦੀ ਚੂਰੀ ਐ। ਆ C C T V, C C T V ਬਾਬੇ ਪਿੰਡ ਦੀ ਰੱਖਦੇ ਨੌਲੇਜ ਪੂਰੀ ਐ। ਓਏ ਆਹ C C T V, C C T V ਬਾਬੇ ਪਿੰਡ ਦੀ ਰੱਖਦੇ ਨੌਲੇਜ ਪੂਰੀ ਐ। ਆ C C T V। ਕਿਹੜਾ ਭਾਈ ਕੰਮ ਐ ਕਰਦਾ ਤੇ ਕਿਹੜਾ ਲਵੇ ਨਜ਼ਾਰੇ, ਕੌਣ ਕਿੰਨਾ ਦੀ ਗਲੀ ਚ ਕਾਹਤੋਂ ਐਨੇ ਗੇੜੇ ਮਾਰੇ। ਕਿਹੜਾ ਭਾਈ ਕੰਮ ਐ ਕਰਦਾ ਤੇ ਕਿਹੜਾ ਲਵੇ ਨਜ਼ਾਰੇ, ਕੌਣ ਕਿੰਨਾ ਦੀ ਗਲੀ ਚ ਭਾਈ ਕਿਉਂ ਇੰਨੇ ਗੇੜੇ ਮਾਰੇ। ਕੀਨੇ ਕੀਨੂੰ ਨੰਬਰ ਦੇਤਾ ਤੇ ਕੀਹਦੀ ਗੱਲ ਅਧੂਰੀ ਐ। ਆ C C T V, C C T V ਬਾਬੇ ਪਿੰਡ ਦੀ ਰੱਖਦੇ ਨੌਲੇਜ ਪੂਰੀ ਐ। ਆ C C T V, C C T V ਬਾਬੇ ਪਿੰਡ ਦੀ ਰੱਖਦੇ ਨੌਲੇਜ ਪੂਰੀ ਐ। ਓਏ ਆਹ ਸੀਸੀਟੀਵੀ, ਕਿਹੜਾ ਬੰਦਾ ਕਿਹੜੇ ਕੰਮ ਵਿੱਚ ਸਭ ਤੋਂ ਹੁੰਦਾ ਮੂਹਰੇ, ਕਿਹੜਾ ਬਈ ਸਰਪੰਚ ਬਣੂ ਤੇ ਕਿਹੜਾ ਖਾਲੂ ਰੇ। ਉਹ ਕਿਹੜਾ ਬੰਦਾ ਕਿਹੜੇ ਕੰਮ ਵਿੱਚ ਸਭ ਤੋਂ ਹੁੰਦਾ ਮੂਹਰੇ, ਤੇ ਕਿਹੜਾ ਬਈ ਸਰਪੰਚ ਬਣੂਗਾ, ਕਿਹੜਾ ਖਾਲੂ ਰੇ। ਲੋਕ ਕਿਨੂੰ ਨੇ ਚੰਗਾ ਕਹਿੰਦੇ ਤੇ ਕਿਨੂੰ ਵੱਟਦੇ ਕੂਰੀ ਐ। ਓਏ ਆਹ ਸੀਸੀਟੀਵੀ, ਸੀਸੀਟੀਵੀ ਬਾਬੇ ਪਿੰਡ ਦੀ ਨੌਲੇਜ ਰੱਖਦੇ ਪੂਰੀ ਐ। ਆਹ ਸੀਸੀਟੀਵੀ, ਸੀਸੀਟੀਵੀ ਪਿੰਡਾਂ ਦੇ ਬਈ ਨੌਲੇਜ ਰੱਖਦੇ ਪੂਰੀ ਐ। ਆਹ ਸੀਸੀਟੀਵੀ। ਉਹ ਕਿਹੜੀ ਪਾਰਟੀ ਜਿੱਤ ਜੂ ਭਾਈ, ਕਿਹੜੀ ਪਾਰਟੀ ਹਾਰੂ, ਤੇ ਕੌਣ ਨੀ ਜਿੱਤ ਕੇ ਡੱਕਾ ਕਰਦਾ, ਕਿਹੜਾ ਕੰਮ ਸਵਾਰੂ। ਕਿਹੜੀ ਪਾਰਟੀ ਜਿੱਤ ਜੂ ਭਾਈ ਤੇ ਕਿਹੜੀ ਪਾਰਟੀ ਹਾਰੂ, ਕੌਣ ਨੀ ਜਿੱਤ ਕੇ ਡੱਕਾ ਕਰਦਾ ਤੇ ਕਿਹੜਾ ਕੰਮ ਸਵਾਰੂ। ਕਾਲੇ ਮੋੜ ਦੀ ਕਲਮ ਹਮੇਸ਼ਾ, ਕਾਲੇ ਮੋੜ ਦੀ ਕਲਮ ਹਮੇਸ਼ਾ ਝੂਠ ਤੋਂ ਰੱਖਦੀ ਦੂਰੀ ਐ। ਆ ਸੀਸੀਟੀਵੀ, ਸੀਸੀਟੀਵੀ ਬਾਬੇ ਪਿੰਡ ਦੀ ਓਏ ਰੱਖਦੇ ਨੌਲੇਜ ਪੂਰੀ ਐ। ਆਹ ਸੀਸੀਟੀਵੀ, ਸੀਸੀਟੀਵੀ ਬਾਬੇ ਪਿੰਡ ਦੀ ਰੱਖਦੇ ਨੌਲੇਜ ਪੂਰੀ ਐ। ਓਏ ਆਹ ਸੀਸੀਟੀਵੀ। ਸੋ ਸਤਿ ਸ੍ਰੀ ਅਕਾਲ ਜੀ। ਪਿੰਡਾਂ 'ਚ ਜਿਹੜੇ ਬਾਬੇ ਹੁੰਦੇ ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ। ਜੇ ਕਹਿੰਦੇ ਹੁੰਦੇ ਆ ਕਿਸੇ ਪਿੰਡ ਬਾਰੇ ਪਤਾ ਕਰਨਾ ਹੋਵੇ, ਦੋ ਚਾਰ ਦਿਨ ਉਹ ਬਾਬਿਆਂ ਕੋਲੇ ਬਹਿ ਜਾਓ, ਸਾਰਾ ਕੁਝ ਤੁਹਾਨੂੰ ਦੱਸ ਦੇਣਗੇ। ਔਰ ਇਹ ਕੋਈ ਗਲਤ ਗੱਲ ਨਹੀਂ, ਇਹ ਜੁੱਗਾਂ ਜੁੱਗਾਂ ਤੋਂ ਇੱਕ ਸਾਡੀ ਜਿਵੇਂ ਸੱਥ ਕਹਿ ਸਕਦੇ ਆ ਚੱਲਦੇ ਆ। ਕੋਈ ਵੀ ਗੁੱਸਾ ਨਾ ਕਰਿਓ, ਮੈਂ ਕੋਈ ਇਹ ਗੱਲਾਂ ਲਾ ਕੇ ਨਹੀਂ ਕਹਿ ਰਿਹਾ, ਇਹ ਹਰੇਕ ਪਿੰਡ 'ਚ ਹੁੰਦਾ ਹੈ ਹਨਾ। ਸੋ ਸ਼ਾਨ ਹੁੰਦੇ ਆ ਬਾਬੇ ਜਿਹੜੇ ਅੱਡਿਆਂ ਤੇ ਬਹਿ ਕੇ, ਚਲੋ ਪਿੰਡ ਦੀ ਇੱਕ ਜਿਵੇਂ ਕਹਿੰਦੇ ਹੁੰਦੇ ਆ ਟੌਰ ਬਣਦੀ ਆ ਉਹਦੇ ਨਾਲ, ਜੋ ਅੱਡਿਆਂ ਤੇ ਬੈਠੇ ਹੁੰਦੇ ਆ ਬਜ਼ੁਰਗ ਚਾਦਰਿਆਂ ਵਾਲੇ, ਪੱਗਾਂ ਵਾਲੇ। ਸੋ ਇਹ ਵੈਸੇ ਇੱਕ ਲਿਖਣ ਦਾ ਮਕਸਦ ਸੀ ਕਿ ਉੱਥੇ ਹਰੇਕ ਗੱਲ ਦਾ ਪਤਾ ਹੁੰਦਾ। ਸੋ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।